ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਵੇਂ ਜੀ ਤੁਸੀਂ ਜਾਣਦੇ ਜੇ ਕਿ ਅਮਨ ਭੈਣ ਦਾ ਕੇਸ ਜਿਹੜਾ ਸੀ ਸਾਡੇ ਕੋਲ ਆਇਆ ਆ, ਤੇ ਸਾਡੇ ਨਿਹੰਗ ਸਿੰਘ ਵੀਰਾਂ ਦੀ ਹੈਲਪ ਦੇ ਨਾਲ ਤੇ ਤੁਹਾਡੇ ਸਾਰਿਆਂ ਦੀਆਂ ਦੁਆਵਾਂ ਦੇ ਨਾਲ ਜਿਹੜਾ ਇਹ ਕੇਸ ਜਿਹੜਾ ਆ ਸੋਲਵ ਹੋ ਗਿਆ ਹੈ। ਤੇ ਅੱਜ ਅਸੀਂ ਅਮਨ ਭੈਣ ਨੂੰ ਉਹਨਾਂ ਦੇ ਘਰ ਜਿਹੜਾ ਆ ਵਾਪਸ ਭੇਜ ਰਹੇ ਆ ਖੁਸ਼ੀ ਖੁਸ਼ਹਾਲੀ। ਤੇ ਸਭ ਤੋਂ ਵੱਧ ਜੀ ਧੰਨਵਾਦ ਤੁਹਾਡਾ ਆ ਕਿ ਸਾਡੀ ਵੀਡੀਓ ਵੇਖ ਕੇ ਤੁਸੀਂ ਸਾਨੂੰ ਸਪੋਰਟ ਕੀਤੀ ਆ, ਤੇ ਇਦਾਂ ਹੀ ਸਾਡੀ ਸਪੋਰਟ ਜਿਹੜੇ ਹਮੇਸ਼ਾ ਕਰਦੇ ਰਹੋ, ਜਾਂ ਤਾਂ ਕਿ ਅਸੀਂ ਜਿਹੜੀਆਂ ਭੈਣਾਂ ਜਾਂ ਭਰਾ ਆ ਜਿਨ੍ਹਾਂ ਦੇ ਕੇਸ ਸਾਡੇ ਕੋਲ ਆਉਂਦੇ ਨੇ ਤੇ ਅਸੀਂ ਉਹਨਾਂ ਦੀ ਹੈਲਪ ਕਰ ਸਕੀਏ। ਤੇ ਅੱਜ ਜੀ ਅਮਨ ਭੈਣ ਖੁਸ਼ ਆ ਤੇ ਅਮਨ ਭੈਣ ਤੁਹਾਨੂੰ ਆਪ ਦੱਸਦੇ ਆ ਕਿ ਅੱਜ ਉਹ ਖੁਸ਼ੀ ਖੁਸ਼ਹਾਲੀ ਆਪਣੇ ਘਰ ਜਿਹੜਾ ਉਹ ਜਾ ਰਹੇ ਨੇ।
ਹਾਂਜੀ ਮੈਮ, ਮੈਂ ਬਹੁਤ ਖੁਸ਼ ਹਾਂ ਕਿ ਮੈਂ ਵਾਪਸ ਜਾ ਰਹੀ ਹਾਂ ਆਪਣੇ ਸਹੁਰੇ ਪਰਿਵਾਰ ਤੇ ਬਸ।
ਹਾਂਜੀ, ਤੇ ਤੁਸੀਂ ਆਪਣੀਆਂ ਦੁਆਵਾਂ ਜਿਹੜੀਆਂ ਆ ਇਦਾਂ ਦੀਆਂ ਭੈਣਾਂ ਦੇ ਨਾਲ ਹਮੇਸ਼ਾ ਬਣਾ ਕੇ ਰੱਖਿਓ, ਤਾਂ ਜੋ ਇਹ ਭੈਣਾਂ ਆਪਣੇ ਘਰ ਹੀ ਹੱਸਦੀਆਂ ਵਸਦੀਆਂ ਜਿਹੜੀਆਂ ਚੰਗੀਆਂ ਲੱਗਦੀਆਂ ਆ। ਤੇ ਭੈਣ ਜਦੋਂ ਜਾਏਗੀ ਤੇ ਉਦੋਂ ਵੀ ਅਸੀਂ ਤੁਹਾਨੂੰ ਆਪਣੇ ਵਲੌਗ ਦੇ ਵਿੱਚ ਜ਼ਰੂਰ ਦਿਖਾਵਾਂਗੇ। Thank you ਜੀ। ਅਸੀਂ ਅਮਨ ਭੈਣ ਦੇ ਕੇਸ ਦੇ ਵਿੱਚ ਹੀ ਦੁਬਾਰਾ ਇੱਕ ਵਾਰੀ ਸਾਡੀ ਥਰਡ ਮੀਟਿੰਗ ਹੋਈ ਆ। ਇਹਦੇ ਵਿੱਚ ਇਹ ਆ ਕਿ ਚਲੋ ਹਨਾ ਬੇਟੀ ਵੀ ਸਮਝ ਗਈ ਆ, ਅੱਗੋਂ ਵੀਰ ਵੀ ਹਨਾ ਸਮਝੇ, ਕਿਉਂਕਿ ਇੱਕ ਹੁੰਦਾ ਜਦੋਂ ਅਸੀਂ ਫੈਮਿਲੀ ਨੂੰ ਜੋੜ ਕੇ ਰੱਖਣਾ ਹੁੰਦਾ ਆ ਤੇ ਦੋਵੇਂ ਜਾਣੇ ਆਪਸ ਵਿੱਚ ਹਨਾ ਦੋਵਾਂ ਦੀ, ਹਾਂ, ਸਹਿਮਤੀ ਚਾਹੀਦੀ ਆ, ਕਿਉਂਕਿ ਦੋਵਾਂ ਦੀ ਸਹਿਮਤੀ ਤੋਂ ਬਿਨਾਂ ਤੇ ਘਰ ਜਿਹੜਾ ਉਹ ਨਹੀਂ ਚੱਲ ਸਕਦਾ। ਤੇ ਅੱਜ ਉਹਨਾਂ ਦੀ ਮੀਟਿੰਗ ਆਪਾਂ ਕਰਾ ਰਹੇ ਆ। ਅੱਜ ਅਸੀਂ ਅਮਨ ਭੈਣ ਨੂੰ ਖੁਸ਼ੀ ਖੁਸ਼ਹਾਲੀ ਉਹਨਾਂ ਦੇ ਘਰ ਜਿਹੜਾ ਆ ਵਾਪਸ ਤੋਰ ਰਹੇ ਆ। ਤੇ ਅਮਨ ਭੈਣ ਵੀ ਸਾਡੀ NGO ਤੋਂ ਖੁਸ਼ ਆ, ਕਿਉਂਕਿ ਵੇਖੋ ਇੱਕ ਘਰ ਤੁੜਾਉਣ ਵਾਸਤੇ ਬੜੇ ਜਾਣੇ ਹੁੰਦੇ ਆ, ਪਰ ਘਰ ਜੋੜਨ ਵਾਸਤੇ ਜਿਹੜਾ ਹੈ ਨਾ ਕੋਈ ਕੋਈ ਪਹਿਲ ਕਰਦਾ ਆ। ਕਿਉਂਕਿ ਤੁਸੀਂ ਆਪਣੇ ਘਰਾਂ ਵਿੱਚ ਵੀ ਵੇਖ ਲਿਓ, ਜਦੋਂ ਕੋਈ ਲੜਾਈ ਝਗੜਾ ਆਪਣਾ ਘਰੇਲੂ ਹੀ ਕੋਈ ਹੁੰਦਾ ਆ ਤੇ ਤੁਹਾਨੂੰ ਆਸਿਓਂ ਪਾਸਿਓਂ ਭੜਕਾਉਣ ਵਾਲੇ ਜ਼ਿਆਦਾ ਹੁੰਦੇ ਆ, ਪਰ ਸਮਝਾਉਣ ਵਾਲਾ ਕੋਈ ਘੱਟ ਹੀ ਮਿਲਦਾ ਆ। ਤੇ ਜਦੋਂ ਸਾਨੂੰ ਸਮਝਾਉਣ ਵਾਲਾ ਨਹੀਂ ਨਾ ਕੋਈ ਮਿਲਦਾ ਤੇ ਫਿਰ ਘਰ ਬਰਬਾਦ ਹੁੰਦੇ ਆ। ਤੇ ਇਸ ਕਰਕੇ ਅਸੀਂ ਵੀ ਚਾਹੁੰਦੇ ਆ ਕਿ ਅਸੀਂ ਜਿੱਥੋਂ ਤੱਕ ਹੋ ਸਕੇ ਸਮਝਾ ਕੇ ਪਿਆਰ ਦੇ ਨਾਲ ਹਨਾ ਹਰ ਇੱਕ ਭੈਣ ਭਰਾ ਦਾ ਜਿਹੜਾ ਘਰ ਉਹ ਵਸਦਾ ਜਿਹੜਾ ਆ ਉਹੀ ਚੰਗਾ ਲੱਗਦਾ ਆ। ਤੇ ਅੱਜ ਅਮਨ ਭੈਣ ਨਾਲ ਤੇ ਤੁਹਾਡੀ ਆਪਾਂ ਗੱਲ ਕਰਵਾਈ ਸੀ ਤੇ ਉਹ ਬਹੁਤ ਖੁਸ਼ ਆ। ਤੇ ਬਾਕੀ ਖਾਲਸਾ ਜੀ ਇੱਧਰ ਨੇ, ਜਿਨ੍ਹਾਂ ਦੀ ਹੈਲਪ ਦੇ ਨਾਲ ਜਿਹੜਾ ਆ ਸਾਰਾ ਕੇਸ ਸੋਲਵ ਹੋਇਆ ਆ। ਤੇ ਦੂਸਰੀ ਗੱਲ ਕਿ ਤੁਹਾਡੀਆਂ ਵੀ ਦੁਆਵਾਂ ਦੇ ਨਾਲ ਇਹ ਕੇਸ ਸੋਲਵ ਹੋਇਆ ਆ। ਤੇ ਤੁਸੀਂ ਵੀਰੇ ਕੁਝ ਕਹਿਣਾ ਚਾਹੁੰਦੇ ਹੋ ਇਸ ਕੇਸ ਬਾਰੇ?
ਦੋਵਾਂ ਨੂੰ ਧਿਰਾਂ ਨੂੰ ਸਮਝਾਇਆ ਵਾ, ਭੈਣ ਨੂੰ ਵੀ, ਵੀਰ ਨੂੰ ਵੀ। ਚਲੋ ਬੜੀ ਉਹਨਾਂ ਦੀ ਵੀ ਸੈਂਸ ਆ ਵੀ ਜੇ ਉਹਨਾਂ ਨੇ ਸਾਡੀ ਗੱਲ ਨੂੰ ਫੋਲੋ ਕੀਤਾ, ਸਮਝਿਆ, ਤੇ ਬੜੀ ਛੇਤੀ ਇਹਨਾਂ ਦਾ ਜਿਹੜਾ ਕੇਸ ਜਿਹੜਾ ਉਹ ਸੋਲਵ ਹੋ ਗਿਆ। ਤੇ ਹੁਣ ਖੁਸ਼ੀ ਖੁਸ਼ੀ ਭੈਣ ਚੱਲੀ ਆ, ਆਪਾਂ ਨੂੰ ਵੀ ਬੜੀ ਖੁਸ਼ੀ ਆ। ਤੇ ਹੁਣ ਗਾਂਹ ਵਾਸਤੇ ਵੀ ਇਹਨਾਂ ਨੂੰ ਸਾਡੀ ਇਹੋ ਹੀ ਬੇਨਤੀ ਆ ਵੀ ਗਾਂਹ ਤੋਂ ਵੀ ਕਦੇ ਵੀ ਇੱਦਾਂ ਦਾ ਘਰੇਲੂ ਜਿਹੜਾ ਝਗੜਾ ਹੁੰਦਾ ਆ, ਉਹਨੂੰ ਨਾ ਬਹੁਤਾ ਵਧਾਇਆ ਜਾਵੇ, ਹੈ ਨਾ। ਤੇ ਬਾਕੀ ਇਹ ਆ ਵੀ ਸਮਝ ਗਏ ਆ ਦੋਵੇਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜਾ ਲੰਬੇ ਸਮੇਂ ਤੋਂ ਇਹਨਾਂ ਦੇ ਆਪਸ ਦੇ ਵਿੱਚ ਜਿਹੜੇ ਗੱਲਬਾਤ ਚੱਲ ਰਹੀ ਸੀਗੀ, ਉਹ ਸਾਡੀ ਐਨਜੀਓ ਕੋਲ ਇਹਨਾਂ ਦਾ ਕੇਸ ਆਇਆ ਸੀਗਾ। ਅਸੀਂ ਦੋਵਾਂ ਧਿਰਾਂ ਨੂੰ ਬਹਾਲ ਕੇ ਦੋਵਾਂ ਦੀਆਂ ਪਹਿਲਾਂ ਗੱਲਾਂ ਬਾਤਾਂ ਸੁਣੀਆਂ, ਫਿਰ ਦੋਵਾਂ ਧਿਰਾਂ ਨੂੰ ਸੱਦ ਕੇ ਦੋਵਾਂ ਨੂੰ ਸਮਝਾਇਆ ਆਪਾਂ ਕਿ ਜੇ ਘਰ ਵਸਾਉਣਾ ਹੋਵੇ ਤੇ ਬੜਾ ਕੁਛ ਹੋ ਜਾਂਦਾ ਘਰ ਦੇ ਵਿੱਚ, ਜੇ ਵਸਾਉਣਾ ਹੋਵੇ ਤੇ ਬੜਾ ਕੁਝ ਸਹਿਣਾ ਵੀ ਪੈਂਦਾ ਆ। ਕੁਛ ਕੁੜੀ ਨੂੰ ਕਿਹਾ ਤੂੰ ਸਮਝ ਜਾ, ਕੁਛ ਉਹਨਾਂ ਨੂੰ ਕਿਹਾ ਤੁਸੀਂ ਸਮਝ ਜਾਓ। ਬਸ ਕੋਈ ਮਸਲਾ ਜ਼ਿਆਦਾ ਨਹੀਂ ਇਹਨਾਂ ਦਾ ਘਰ ਦਾ, ਥੋੜ੍ਹੇ ਬਹੁਤੀ ਗੱਲ ਨੂੰ ਲੈ ਕੇ ਜਿਹੜਾ ਇਹਨਾਂ ਦਾ ਮਸਲਾ ਜਿਹੜਾ ਸੀਗਾ ਉਹ ਵੱਧ ਗਿਆ ਸੀਗਾ। ਉਹ ਮਸਲੇ ਦੇ ਉੱਤੇ ਆਪਾਂ ਮੇਨ ਫੋਕਸ ਕੀਤਾ ਆ ਤੇ ਉਹਨਾਂ ਦੇ ਵਿੱਚ ਦੋਵਾਂ ਨੂੰ ਸਮਝਾਇਆ ਆ। ਤੇ ਅੱਜ ਚਲੋ ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ ਸੀਗੀ ਤੇ ਵਧੀਆ ਚਲੋ ਅੱਜ ਭੈਣ ਆਪਣੇ ਘਰੇ ਚੱਲੀ ਆ। ਬਾਕੀ ਇਹਨਾਂ ਨੂੰ ਅੱਗੇ ਵੀ ਆਪਾਂ ਇਹੀ ਕਵਾਂਗੇ ਕਿ ਆਪਣਾ ਆਪਸ ਦੇ ਵਿੱਚ ਮਿਲ ਵਰਤ ਕੇ ਰਹੋ। ਇੱਕ ਤੁਹਾਡਾ ਬੱਚਾ ਆ, ਬੱਚੇ ਵੱਲ ਫੋਕਸ ਕਰੋ ਤੇ ਆਪਣਾ ਵਧੀਆ ਪਰਿਵਾਰ ਚਲਾਓ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਲੈਣੀ ਆਂਟੀ, ਤੁਸੀਂ ਵੀ ਮਗਰ ਕਾਰਵਾਈ ਨਹੀਂ ਬਹੁਤੀ ਰੱਖਣੀ, ਠੀਕ ਆ? ਬਹੁਤਾ ਫੋਨ ਨਹੀਂ ਕਰਨਾ ਤੁਸੀਂ ਵੀ ਮਗਰ, ਠੀਕ ਆ? ਹਾਂ, ਨਹੀਂ ਨਹੀਂ, ਫਿਰ ਵੀ ਪਤਾ ਕੀ, ਤੂੰ ਵੀ ਕੁੜੀਏ ਇੱਕ ਵਾਰ ਫੋਨ ਕਰਨਾ, ਰਾਜੀ ਬਾਜੀ ਦੱਸਣਾ ਬਸ, ਠੀਕ ਆ? ਬਾਕੀ ਆਪਣੇ ਘਰ ਚ ਰੁਕਣਾ, ਠੀਕ ਆ? ਹਾਂ, ਬਹੁਤ ਕਿਤੇ ਕਿਤੇ ਅਵਲ ਤੇ ਨੌਬਤ ਨਹੀਂ ਆਉਣੀ।
ਬਾਕੀ
ਕਿਤੇ ਸਿਰੋਂ ਪਾਣੀ ਟੱਪਦਾ ਆ, ਫਿਰ ਦੱਸਣਾ, ਅਵਲ ਤੇ ਲੋੜ ਨਹੀਂ।
ਤੂੰ ਹਾਂ, ਕੋਈ ਤੈਨੂੰ ਇਦਾਂ ਦੀ ਗੱਲ ਲੱਗਦੀ ਆ ਕਿ ਹਾਂ ਤੇਰੇ ਕੋਲ ਨਹੀਂ ਚੱਲ ਹੋਣ ਡਈ, ਆਂਟੀ ਹੁਣਾਂ ਨੂੰ ਫੋਨ ਕਰਨ ਤੋਂ ਪਹਿਲਾਂ ਤੂੰ ਸਾਨੂੰ ਫੋਨ ਕਰਨਾ ਆ ਕਿ ਹਾਂ ਆਹ ਗੱਲ ਹੋਈ ਆ।
ਗੱਲਾਂ ਘਰੇ ਹੁੰਦੀਆਂ।
ਤੇ ਤੁਸੀਂ ਸਿਰਫ ਹਾਂ, ਤੇ ਬਾਕੀ ਗੱਲ ਗੱਲ ਤੇ ਰੋਣਾ ਨਹੀਂ, ਖੁਸ਼ੀ ਖੁਸ਼ਹਾਲੀ ਜਾਓ ਕਿ ਵੇਖੋ ਤੁਹਾਡਾ ਘਰ ਹੈ ਆਪਣਾ, ਹੈ ਨਾ?
ਬਸ। ਬਿਲਕੁਲ। ਆਓ ਵੇਖੋ।
ਚਲੋ।
ਬਹਿ ਵੀ ਗਿਆ।
ਹਾਂ, ਚਲੋ।
ਆਓ, ਬਿਲਕੁਲ, ਬਿਲਕੁਲ।
ਚਲੋ।
ਠੀਕ ਹੈ, ਠੀਕ ਹੈ ਗੁੱਡੀ।
ਚਲੋ ਠੀਕ, ਧੰਨਵਾਦ ਵੀਰੇ। ਹੁਣ ਤੁਹਾਡੀ ਰਿਸਪੌਂਸਿਬਿਲਟੀ ਤੇ ਵੇਖੋ, ਤੁਸੀਂ ਵੱਡੇ ਜੇ, ਹੈ ਨਾ, ਸਾਡੇ ਵੀ ਵੱਡੇ ਭਰਾਵਾਂ ਵਰਗੇ, ਉਹਦੇ ਵੀ ਵੱਡੇ ਭਰਾਵਾਂ ਵਰਗੇ, ਹੈ ਨਾ।